ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਰਾਣੇ ਹੋਣਾਂ ਪਹੁੰਚ ਚੁੱਕੇ ਆ ਜੀ। ਪਹਿਲੇ ਕੈਮਰਾ ਘੁਮਾਵਾਂ, ਘੱਟੋ ਘੱਟ ਦਸ ਗਿਆਰਾਂ ਲਗਭਗ ਵਹਿੜਾਂ ਸੇਲ ਆ। ਚਲੋ ਨਾਲ ਦੇ ਵਿਕੀ ਵੀ ਜਾਂਦੀ ਆ, ਬਾਈ ਨੂੰ ਲੈ ਗਏ ਆ।
ਆਹ ਹੁਣ ਇਹ ਤੇਰੇ ਸਾਹਮਣੇ।
ਤੇ ਆਓ ਫਿਰ ਸ਼ੁਰੂ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਾਸੀ ਸਾਸੀ ਸੰਦੀਪ ਸਿੰਘ, ਹੋਰ ਸੁਣਾ?
ਉਹ ਬਸ ਮੇਰਾ ਮੇਰਾ
ਕਿਰਪਾ ਮਾਲਕ। ਬਾਕੀ Sandeep dairy farm ਵੇਖਣ ਵਾਲੇ ਸਾਰੇ ਵੀਰ ਭਰਾ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾ ਸੰਦੀਪ ਸਿੰਘ?
ਚਲੋ ਗਾਂ ਸਟਾਰਟਿੰਗ ਹੋ ਗਈ ਕਿ ਨਹੀਂ?
ਆਹ ਦੋਂਦੀ ਵੱਛੀ ਸੰਦੀਪ ਸਿੰਘ ਬਹੁਤ ਚੰਗੀ ਹੁਣੇ ਵਿੱਚ ਹੀ ਆ।
ਠੀਕ ਹੈ ਠੀਕ ਹੈ।
ਆ ਵੇਖ ਵਿਖਾਈ ਮੜਾ ਇਧਰ।
ਅੱਜ ਹੈ ਹੀ ਲੈ ਰਹੇ ਦੋਨੇ ਜੋਗੀਆਂ ਲੈ ਰਹੀਆਂ ਹੈ।
ਆਹ ਸੰਦੀਪ ਸਿੰਘ ਪਹਿਲਾਂ ਉਹ ਪਰੇ ਖੀਰੀ ਵੱਛੀ, ਇਹ ਵੀ ਸੈਕਸ ਸੀਮਨ ਦੀ ਵੱਛੀ ਮਗਰ ਬਹੁਤ ਚੰਗੀ ਆ।
ਅੱਛਾ ਅੱਛਾ, ਵੱਛੀ ਮਗਰ ਆ ਗਿਆ। ਆਪ ਵੀ ਪਹਿਲਾ ਸੂਆ,
ਆ ਵੀ ਆ ਵੀ ਪਹਿਲਾਂ ਚਾਰ ਦੰਦ ਆ ਮੂੰਹ ਚੈਨ ਕਰ,
ਚਾਰ ਦਿਨ ਪਹਿਲਾ ਸੂਆ। ਚਲੋ ਮੜਾ
ਇਹ ਡਰਦੀ ਕੋਈ ਨਹੀਂ ਕੈਮਰੇ ਤੋਂ। ਚੱਲ
ਤੋਰੋ ਮੜਾ, ਕੋਈ ਨਹੀਂ।
ਬਹੁਤ ਸੰਦੀਪ ਸਿੰਘ ਆਰਡਰ ਉਡਰ ਬਹੁਤ ਚੰਗਾ ਆ, ਫਾੜੀ ਵਾਲਾ ਲੈਵਾ।
ਰਾਣੇ ਹੁਣ ਕਿੰਨਾ ਇਸ ਟਾਈਮ ਬੋਲਾ ਬੋਲਾ
ਸੰਦੀਪ ਸਿੰਘ ਰਾਤ ਦੀ ਸੂਈ ਹੈ ਮੰਨ ਲਓ।
ਫਿਰ ਮਾੜਾ ਮੋਟਾ ਹਜੇ।
ਹਾਂ, ਇਹਦੇ ਬਨੇਰੇ ਸੂਈ, ਜੇਰ ਜੂਰ ਪਾਤੀ ਵਧੀਆ।
ਹਾਂ ਹਾਂ, ਜ਼ਹਿਰ ਜਿਹੜਾ ਓਕੇ ਹੈ ਜੀ।
ਦੁੱਧ ਸੰਦੀਪ ਸਿੰਘ ਵੀਹ ਤੋਂ ਪਲੱਸ ਹੀ ਚੱਲੂਗੀ ਵੱਛੀ, ਬਰੀਡ ਬਰੂਡ ਬੜੀ ਵੱਛੀ ਦੀ।
ਵਾਹ ਜੀ ਵਾਹ। ਯਾਰ ਉਹਦੇ ਨੇੜੇ ਹੋ ਕੇ ਵਿਖਾ ਦੇ ਥਣ ਥਣ ਬਹੁਤ ਜ਼ਬਰਦਸਤ ਆ,
ਥਣ ਥੁਣ ਬਹੁਤ ਪਿਆਰਾ ਲੱਗਾ
ਅਸਲ ਥਣ।
ਹੈਂ ਸੰਦੀਪ ਸਿੰਘ, ਫਿਕਸ ਆਰਡਰ ਆ।
ਭਾਜੀ ਕਿੰਨਾ ਕਰੂ ਦੁੱਧ ਫਿਰ ਇਹ?
ਦੁੱਧ ਸੰਦੀਪ ਸਿੰਘ ਚੌਵੀ ਪੱਚੀ ਕਿਲੋ ਦੇ ਦੂ ਆਰਾਮ ਨਾਲ।
ਚੌਵੀ ਪੱਚੀ ਕਿਲੋ ਹੈ। ਠੀਕ ਆ।
ਹਾਂ, ਥਣ ਥੁਣ ਬਹੁਤ ਪਿਆਰਾ।
ਹਾਂ ਹਾਂ, ਨਹੀਂ ਨਹੀਂ ਠੀਕ ਆ ਫਿਰ। ਨ- ਨਸਲ ਆ ਪੂਰੀ ਨਸਲ ਆ,
ਨਸਲ ਨਸਲ ਸੰਦੀਪ ਸਿੰਘ ਪਿਓਰ ਚਾਰ ਦੰਦ ਆ ਸੰਦੀਪ ਸਿੰਘ, ਵੱਛੀ ਬਹੁਤ ਚੰਗੀ ਮਗਰ।
ਪਿਓਰ ਚਾਰ ਦੰਦ। ਠੀਕ ਆ। ਹਾਂਜੀ ਹਾਂ ਹਾਂ। ਚਲੋ ਬੋਲੋ ਜੀ ਰਾਣਾ ਜੀ।
ਇਹਦਾ ਆਪਣਾ ਸੰਦੀਪ ਸਿੰਘ ਮੁੱਲ ਆਪਣਾ ਪਚਾਸੀ ਕਰ ਲਈਏ, ਨੱਬੇ ਕਰ ਲਈਏ, ਇਹਦੀ ਆਪਣਾ ਅੱਸੀ ਹਜ਼ਾਰ ਚ ਹਜ਼ਾਰ ਛੋੜ ਕਰਾਂਗੇ, ਉਨਾਸੀ ਹਜ਼ਾਰ ਦੀ ਦੇਵਾਂ।
ਅੱਛਾ ਜੀ, ਉਨਾਸੀ ਹਜ਼ਾਰ ਦੀ ਦੇਣੀ ਹੈ ਨਾ ਜੀ।
ਡਰਦੀ ਥੋੜੀ ਜੀ, ਬਾਕੀ ਕੋਈ
ਲਓ ਜੀ, ਵੱਛੀ ਮਗਰ ਆ ਗਈ ਆ। ਤੇ ਚਲੋ ਕੋਈ ਰਹਿਣ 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 ਮਾੜਾ ਘਾਬਰਦੀ।
ਡਰਦੀ ਕੋਈ ਨਹੀਂ, ਐਨੂੰ ਖਾ ਮੜਾ ਲਿਆ,
ਹਾਂ, ਇਧਰ ਆ ਜਾਓ ਕਾਲੀ ਦੇ ਪਾਸੇ।
ਇਹ ਡਰਦੀ ਕਿਵੇਂ।
ਇਹ ਪਹਿਲਾਂ ਸੂਆ ਜੀ ਵੀ
ਇਹ ਸੰਦੀਪ ਸਿੰਘ ਕਾਲੀ ਜਰਸੀ ਹੈ, ਪਿਓਰ ਖੀਰੀ ਮੂੰਹ, ਮਗਰ ਵੱਛੀ ਪਿਓਰ ਜਰਸੀ ਦਿੱਤੀ ਹੈ, ਬਹੁਤ ਚੰਗੀ ਵੱਛੀ ਜਰਸੀ।
ਖੀਰੀ ਵੈੜ ਹੈ। ਤੇ ਕਿੱਦਣ ਸੂਈ ਹੈ ਬਾਈ ਜੀ ਇਹ?
ਹਾਂਜੀ, ਇਹ ਵੀ ਸੰਦੀਪ ਸਿੰਘ ਆਪਣਾ ਮਨੇਰ ਦੀ ਸੂਈ ਹੈ।
ਇਹ ਕਿੱਦਣ ਸੂਈ ਆ? ਅੱਛਾ ਠੀਕ ਆ।
ਐ ਜੇਰ ਜੂਰ ਪਾਤੀ ਹਾਂ, ਪਿਓਰ ਖੀਰੀ ਆ।
ਲੈ ਲੈ ਇਧਰ ਲੇਵਾ ਚੈੱਕ ਕਰਾ ਮਾੜਾ ਜਿਹਾ ਕਿੱਡਾ ਜਾ।
ਕਾਰੀ ਕਰੀ ਆ ਦੋ ਦੀਆਂ ਕੱਢੀਆਂ।
ਨਹੀਂ ਪਿਓ ਠੀਕ ਆ। ਹਾਂ ਲਓ ਜੀ ਰਾਣਾ ਜੀ, ਇਹ ਕਿੰਨਾ ਦੁੱਧ ਕਰੂਗੀ ਇਹ?
ਥਣ ਤੁਹਾਨੂੰ ਬਹੁਤ ਪਿਆਰਾ ਸੰਦੀਪ ਸਿੰਘ, ਪੱਚੀ ਛੱਬੀ ਕਿਲੋ ਦੁੱਧ ਦੇ ਦੂਗੀ ਆਰਾਮ ਨਾਲ।
ਇਹ ਖੱਦਰ ਵਾਂਗੂ ਜਰਸੀ ਹੈ ਨਾ।
ਐ ਪਿਓਰ ਜਰਸੀ ਹੈਗੇ।
ਹਾਂ, ਬਹੁਤ ਜ਼ਬਰਦਸਤ ਲੱਗਾ ਥਣ
ਆ ਫੇਸ ਕੁਆਲਿਟੀ ਵੀ ਖਾਸ ਸੰਦੀਪ ਸਿੰਘ ਵੇ, ਐ ਬੋਦੀ ਵਾਲੀ ਜਰਸੀ।
ਉਹਦਾ ਮਾੜਾ ਜਿਹਾ ਨਾ। ਠੀਕ ਆ।
ਖਲੋ ਓਏ, ਖਲੋ ਜਾ ਖਲੋ ਜਾ।
ਐਂਡ ਐਂਡ ਆਜੋ ਆਜੋ, ਮਗਰ ਵੱਛੀ ਆ ਗਈ ਕਿ ਨਹੀਂ?
ਮਗਰ ਹੀ ਵੱਛੀ ਸੰਦੀਪ ਸਿੰਘ ਜਰਸੀ।
ਚਲੋ ਤੇ ਇਹਦਾ ਮੁੱਲ ਬਾਈ ਜੀ ਫਿਰ?
ਇਹ ਸੰਦੀਪ ਸਿੰਘ ਜੋ ਪ੍ਰਮਾਤਮਾ ਨੇ ਇਹਨੂੰ ਥਣ ਲੈਵਾ ਲਾਇਆ ਆਪਣਾ, ਥਣ ਤੁਹਾਨੂੰ ਬਹੁਤ ਪਿਆਰਾ ਲੱਗਾ।
ਹਾਂਜੀ ਹੂੰ
ਵੱਛੀ ਦੀ ਜੀ ਕਰਦਾ ਇੱਕ ਪੰਜ ਦੀ ਵੇਚੀਏ, ਪਰ ਭਾਅ ਨਾ ਹੀ ਇਹਦੀ ਪਚਾਸੀ ਹਜ਼ਾਰ ਹਜ਼ਾਰ ਛੋਟ ਕਰ ਦਾਂਗੇ ਪੂਰੇ ਚੁਰਾਸੀ ਦੀ।
ਹਾਂ ਚਲੋ ਚੁਰਾਸੀ ਹਜ਼ਾਰ ਦੀ ਦੇ ਦਾਂਗੇ। ਹਾਂ
ਬਾਕੀ ਸੰਦੀਪ ਸਿੰਘ ਆਪਣੇ ਹਰ ਵਾਰੀ ਹੱਥ ਜੋੜ ਕੇ ਬੇਨਤੀ, ਆਪਣੇ ਫਿਕਸ ਰੇਟ ਹੁੰਦੇ ਆ।
ਠੀਕ ਆ।
ਇਹ ਵੀਰ ਭਰਾ ਨਾਲ ਸੌਦੇ 'ਚ ਨਾ ਟਾਈਮ ਨਾ ਆਪਣਾ।
ਹਾਂ ਬਸ ਬਸ ਬਸ। ਚਲੋ ਠੀਕ। ਇਹ ਵੀ ਪਹਿਲਾ ਸੂਆ ਜੀ।
ਇਹ ਵੀ ਸੰਦੀਪ ਸਿੰਘ ਪਹਿਲਾਂ ਇਹਦੇ ਮਗਰੀ ਵੱਛੀ ਆ।
ਅੱਛਾ ਇਹਦੇ ਮਗਰ ਵੱਛੀ ਆ।
ਇਹ ਵੱਛੀ ਵਾਲੀਆਂ ਵੈੜਾਂ ਬਹੁਤ ਤਿੰਨ ਚਾਰ ਆ ਆਪਣੇ ਕੋਲ।
ਮੈਂ ਨਾ ਲੈ ਇਹ ਦਿਖਾ, ਬੜਾ ਸੋਹਣਾ ਲੱਗਾ ਥਣ ਨੂੰ।
ਹੈਂ, ਥਣ ਤੁਹਾਨੂੰ ਬੜਾ ਪਿਆਰਾ ਲੱਗਾ। ਜਿਹੜਾ ਬੱਚਾ ਲੱਗ ਗਿਆ ਪਸੂਗੀ ਵੈੜ।
ਅੱਜ ਕੁਆਲਿਟੀ ਬੇਸ ਕੱਢ ਕੇ ਲੈ ਕੇ ਆਂਦੇ।
ਅੱਜ ਸੰਦੀਪ ਸਿੰਘ ਵੇਖ
ਰਾਣਾ ਵੇਗੀ ਵੱਡੀ ਬੈਠ ਫਿਰ ਉਧਰ।
ਆਹ ਵੇਗੀ ਵੇਗੀ ਸੰਦੀਪ ਸਿੰਘ।
ਠੀਕ ਆ।
ਐ ਚੰਗੀ ਵੈੜ ਹੈ ਜੀ।
ਬਹੁਤ ਥਣ ਥੁਣ ਬੜਾ ਪਿਆਰਾ ਸੰਦੀਪ ਸਿੰਘ ਲੱਗਾ ਇਹਨੂੰ।
ਆ ਜਾਓ ਆ ਜਾਓ, ਲਿਆਓ ਕਰਾਂ ਦੇ। ਇਹ ਬਾਈ ਜੀ ਫਿਰ ਕਿੰਨਾ ਹੋਊ ਦੁੱਧ?
ਇਹ ਵੀ ਸੰਦੀਪ ਸਿੰਘ ਵੀਹ ਤੋਂ ਪਲੱਸ ਹੀ ਚੱਲੂ ਵੈੜ, ਬਹੁਤ ਚੰਗੀ ਦੁੱਧ ਵਾਲੀ ਹੋਣੀ।
ਵੀਹ ਦੇ ਪਲੱਸ ਹੀ ਜਾਊਗੀ।
ਇਹਦੇ ਕੋਲ ਮੰਨ ਲਓ ਅਠਾਰਾਂ ਉੱਨੀ ਕਿਲੋ ਬੋਲਾ ਹੀ ਆ ਵੱਛੀ ਕੋ।
ਠੀਕ ਆ।
ਹਾਂ,
ਤੇ ਇਹਦਾ ਮੁੱਲ ਜੀ ਫਿਰ?
ਇਹਦੀ ਆਪਣਾ ਸੰਦੀਪ ਸਿੰਘ ਭਾਅ ਬਹੁਤ ਜਾਇਜ਼ ਆ, ਫੇਰ ਵੀਰ ਭਰਾ ਸੌਦੇ 'ਚ ਪੈ ਜਾਂਦੀ, ਸੱਤਰ ਹਜ਼ਾਰ ਹਜ਼ਾਰ ਛੋਟ ਕਰ ਦਾਂਗੇ।
ਉਣੱਤਰ ਹਜ਼ਾਰ ਦੀ।
ਮਿਲਦੀ ਨਹੀਂ ਵੱਛੀ ਏਡੀ, ਇਹ ਭਾਅ ਦੀ ਬਹੁਤ ਚੰਗੀ ਸਾਫ ਸੂਫ ਬੜੀ ਵੱਛੀ।
ਚਲੋ ਜਾਣ ਦੋ, ਬਸ ਠੀਕ ਆ। ਤੇ ਆਹ ਹੈ ਜੀ ਫਿਰ?
ਇਹਦੇ ਕੋਲ ਸੰਦੀਪ ਸਿੰਘ ਮੰਨ ਲਓ ਅਠਾਰਾਂ ਉੱਨੀ ਕਿਲੋ ਦੁੱਧ ਤਿਆਰ ਹੈ, ਵੀਹ ਕਿਲੋ।
ਅਜੇ ਅਠਾਰਾਂ ਨੂੰ, ਠੀਕ ਆ।
ਹਾਂ, ਇਹਦੇ ਮਗਰ ਵੱਛਾ।
ਲਓ ਜੀ, ਇਹ ਵੀ ਚੈੱਕ ਕਰਾਓ। ਬੱਚਾ ਮਗਰ ਆ ਗਿਆ, ਬੋਦੀ ਲਈ ਵੈੜ ਦਿਖਾਓ ਕਰਾਂ।
ਹੂੰ ਭਾਅ ਬਹੁਤ ਜਾਇਜ਼ ਸੰਦੀਪ ਸਿੰਘ।
ਭਾਅ ਹੀ ਵਿਕਣਾ ਬਾਈ ਜੀ ਕਿ ਨਹੀਂ?
ਬਿਲਕੁਲ ਬਿਲਕੁਲ, ਐ ਸਿੱਧੀ ਸਿੱਧੀ, ਬਾਕੀ ਸਟਰਕਚਰ ਬਹੁਤ ਸੋਹਣਾ ਵੱਛੀ ਦਾ।
ਹਾਂ, ਭਾਅ ਹੀ ਤੁਹਾਨੂੰ ਪਹਿਲਾਂ ਭਾਅ ਹੀ ਵੇਖਦਾ। ਹਾਂਜੀ
ਮੈਂ ਸਿੱਧੀ ਸਿੱਧੀ ਐ ਗੱਡ ਰੰਗੂ ਵੱਛੀ।
ਬਿਲਕੁਲ। ਆ ਜਾਓ ਆ ਜਾਓ ਆ ਜਾਓ।
ਉਹ ਖਲੋਇਆ ਪੁੱਤ ਓਏ।
ਹੋਰ ਇਹਦਾ ਮੁੱਲ ਜੀ ਫਿਰ?
ਇਹ ਵੀ ਸੰਦੀਪ ਸਿੰਘ ਸੱਤਰ ਚੋਂ ਹਜ਼ਾਰ ਛੋਟ ਕਰ ਦਾਂਗੇ, ਇਹ ਵੀ ਉਣੱਤਰ ਹਜ਼ਾਰ ਦੀ ਦੇ ਦਾਂਗੇ।
ਇਹ ਵੀ ਉਣੱਤਰ ਹਜ਼ਾਰ ਦੀ। ਚਲੋ ਬਸ ਠੀਕ ਆ, ਜਾਣ ਦੋ ਫਿਰ।
ਐਤਕੀ ਮਾਲ ਸੰਦੀਪ ਸਿੰਘ ਜ਼ਿਆਦਾ ਪਹਿਲਾਂ ਦੂਜਣਾ ਹੀ ਆ ਖੜਾ।
ਬਸ ਠੀਕ ਆ। ਤੇ ਆਹ ਹੈ ਦੂਜਾ ਸੂਆ।
ਇਹਦੇ ਕੋਲ ਸੰਦੀਪ ਸਿੰਘ ਦੂਜਾ ਸੂਆ, ਇਹਦੇ ਮਗਰ ਵੱਛੀ ਆ।
ਅੱਛਾ, ਹੁਣ ਇਸ ਟਾਈਮ ਹੈ।
ਇਹਦੇ ਕੋਲ ਵੀਹ ਕਿਲੋ ਦੁੱਧ ਤਿਆਰ ਆ, ਪੱਕਾ ਵੀਹ ਕਿਲੋ ਦੁੱਧ ਤਿਆਰ ਆ।
ਲਓ ਜੀ, ਵੀਹ ਕਿਲੋ ਤਿਆਰ ਆ। ਇਹ ਵੀ ਖੋਲੋ ਕਰਾਂ ਦੇ, ਕਰੋ ਚੈੱਕ।
ਚੋਣ ਚਣ ਬਹੁਤ ਚੰਗੀ ਸੰਦੀਪ ਸਿੰਘ, ਥਣ ਥੁਣ ਬੜਾ ਪਿਆਰਾ, ਮਗਰ ਵੱਛੀ ਬਹੁਤ ਚੰਗੀ।
ਠੀਕ ਆ, ਮਗਰ ਵੱਛੀ ਆ ਗਿਆ ਨਾ।
ਹਾਂਜੀ ਹਾਂਜੀ,
ਠੀਕ ਆ ਫਿਰ।
ਐ ਬਰੀਕ ਬਰਾਕ ਬੜੀ ਸਫਾਈਆਂ ਬਣੀਆਂ ਵੈੜ ਦੀਆਂ।
ਬਿਲਕੁਲ ਜੀ, ਚੁਆਈ ਜੂ ਬਿਲਕੁਲ ਇਹਦੀ ਵਧੀਆ ਹੈ। ਠੀਕ ਆ। ਇਹਦਾ ਫਿਰ ਮੁੱਲ?
ਇਹਦੀ ਸੰਦੀਪ ਸਿੰਘ ਸੱਤਰ ਚੋਂ ਹਜ਼ਾਰ ਛੋਟ ਕਰਾਂਗੇ, ਇਹ ਤਿੰਨ ਸੱਤਰ ਸੱਤਰ ਵਾਲੀਆਂ ਹੀ ਆ।
ਇਹ ਵੀ ਉਣੱਤਰ ਹਜ਼ਾਰ ਦੀ। ਬਸ ਠੀਕ ਆ।
ਹੂੰ
ਥੋੜਾ ਮਾੜਾ ਨੇੜੇ ਹੋ ਕੇ ਤਾਂ ਤੁਹਾਨੂੰ ਤੁਹਾਨੂੰ ਚੰਗੀ ਤਰ੍ਹਾਂ ਚੈੱਕ ਕਰਾ ਦੀ। ਚਲੋ ਠੀਕ ਆ। ਇਹ ਗੱਭਣ ਲੱਗਦੀ ਹੈ ਨਾ?
ਇਹ ਗੱਭਣ ਹੈ ਸੰਦੀਪ ਸਿੰਘ, ਇਹ ਵੀ ਪਹਿਲਣ ਪਹਿਲਣ ਬਹੁਤ ਠੰਡੀ ਸੀਲ ਹੈ ਵੈੜ,
ਪਹਿਲਾ ਸੂਆ ਜੀ? ਅੱਛਾ, ਲਓ ਜੀ, ਪਹਿਲਾ ਸੂਆ ਵੈੜ, ਵੱਡੀ ਵੈੜ ਆ ਪੂਰੀ। ਕਰੋ ਚੈੱਕ ਕਰ।
ਵੱਡੀ ਵੈੜ ਸੰਦੀਪ ਸਿੰਘ।
ਕਿੰਨਾ ਟਾਈਮ ਲੱਗੂਗੀ ਜੀ ਇਹ?
ਇਹਨੇ ਸੰਦੀਪ ਸਿੰਘ ਹਫ਼ਤੇ ਦੇ ਵਿੱਚ ਸੂਪੂਗੀ।
ਅੱਛਾ, ਇੱਕ ਹਫ਼ਤਾ ਲੱਗੂਗੀ ਨਾ।
ਹੂੰ
ਠੀਕ ਆ।
ਹੋਰ
ਆ ਜਾਓ ਆ ਜਾਓ। ਕਿੰਨਾ ਦੁੱਧ ਕਰ ਜੂ ਬਾਜੀ ਇਹ?
ਦੁੱਧ ਦੀ ਤਾਂ ਬਰੀਡ ਕੁਆਲਿਟੀ ਚੌਵੀ ਪੱਚੀ ਕਿਲੋ ਦੇ ਦੂ ਆਰਾਮ ਨਾਲ ਦੁੱਧ,
ਠੀਕ ਆ। ਆ ਨਸਲਾ ਵੈੜ ਤੇ ਪੂਰੀ ਬਾਜੀ ਕਿ ਨਹੀਂ?
ਨਸਲ ਬੜੀ ਵੱਛੀ ਦੀ।
ਬਿਲਕੁਲ। ਤੇ ਇਹਦਾ ਮੁੱਲ ਜੀ?
ਇਹਦੀ ਸੰਦੀਪ ਸਿੰਘ ਆਪਣਾ ਪਚਾਸੀ ਹਜ਼ਾਰ ਹਜ਼ਾਰ ਛੋਟ ਕਰਾਂਗੇ, ਪੂਰੇ ਚੁਰਾਸੀ ਦੀ ਵੈੜ, ਐ ਸਾਫ ਸੂਫ ਬੜੀ ਵੱਛੀ, ਵੱਡੀ ਆ ਵੈੜਾ,
ਚਲੋ ਚੁਰਾਸੀ ਹਜ਼ਾਰ ਦੀ ਦੇਣੀ ਆ। ਬਹੁਤ ਵੱਡੀਆਂ ਵੈੜਾਂ ਵਾ ਤੇ ਵੱਡੀਆਂ ਸਮਝ ਕੇ ਆਏ ਜੀ ਕਿ ਨਹੀਂ ਜੀ? ਹਾਂਜੀ ਹਾਂ, ਬਸ ਠੀਕ ਆ।
ਐ ਪੋਲੀ ਪਾਲੀ ਬਹੁਤ ਬਣੂਗੀ, ਥਣ ਥੁਣ ਬਹੁਤ ਚੰਗਾ।
ਚਲੋ, ਤੇ ਆਹ ਹੈਗੀ ਸੂਈ
ਇਹ ਸੂਈ ਸੰਦੀਪ ਸਿੰਘ ਕੋਈ ਵੀਹ ਕਿਲੋ ਦੁੱਧ ਤਿਆਰ ਆ, ਥਣ ਥੁਣ ਬੜਾ ਪਿਆਰਾ ਨੋਕ ਵਾਲਾ।
ਹੁਣ ਇਸ ਟਾਈਮ ਹੈ। ਲਓ ਜੀ, ਵੀਹ ਕਿਲੋ ਤਿਆਰ ਆ, ਇਹ ਵੀ ਤੋਰੋ।
ਧਿਆਨ ਨਾਲ, ਹੌਲੀ ਹੌਲੀ। ਬੱਚਾ ਮਗਰ,
ਕੀ ਡਰਦੇ ਆ, ਬੱਚਾ ਬੱਚਾ ਸੰਦੀਪ ਸਿੰਘ।
ਬੱਚਾ ਮਗਰ ਆ ਗਿਆ। ਇਹ ਵੀ ਦੇਖੋ ਕਰਾਂ ਦੇ। ਠੀਕ ਆ। ਇਹਦਾ ਮੁੱਲ?
ਇਹ ਵੀ ਆਪਣਾ ਸੰਦੀਪ ਸਿੰਘ ਸੱਤਰ ਹਜ਼ਾਰ ਛੋਟ ਕਰਾਂਗੇ, ਉਣੱਤਰ ਹਜ਼ਾਰ ਦੀ ਦਵਾਂਗੇ।
ਇਹ ਵੀ ਉਣੱਤਰ ਹਜ਼ਾਰ ਦੀ। ਚਲੋ ਬਸ ਠੀਕ ਹੈ।
ਬਾਕੀ ਆਪਣੇ ਹਰ ਰੋਜ਼ ਫਿਕਸ ਰੇਟ ਹੈ, ਮੇਰਾ ਭਰਾ ਸੌਦੇ ਚੱਕਰ ਨਾ ਪਵੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਤੇ ਆ ਵੀ ਸੂਈ ਆ ਨਾ ਜੀ,
ਇਹ ਵੀ ਸੰਦੀਪ ਸਿੰਘ ਸੂਈ ਰਾਤ ਦੀ,
ਇਹ ਵੀ ਤਾਜੀ ਸੂਈ, ਇਹ ਵੀ ਚੈੱਕ ਕਰਾ ਦਿਓ ਕਰਾਂ ਦੇ।
ਇਹਦੇ ਬੱਚਾ ਯਾਦ ਆ ਮਗਰ ਬੱਚਾ ਇਹਦਾ।
ਅੱਛਾ,
ਇਹ ਅੱਜ ਹੀ ਮਹੀਨੇ ਸੂਈ, ਜੇਰ ਜੇਰ ਪਾਤੀ ਵਧੀਆ।
ਝੋਂਗੀ ਮਾੜੇ ਮਾੜੇ ਫੁੱਟਾਂ ਹੀ ਨਿਕਲੇ।
ਆ ਮਾੜਾ ਜਿਹਾ ਸਿੰਘ ਆ, ਮਾੜਾ ਜਿਹਾ ਐਵੇਂ ਨਾ ਹੀ।
ਇਹ ਬਾਈ ਜੀ ਫਿਰ ਦੁੱਧ ਕਿੰਨਾ ਕਰੂਗੀ?
ਸੰਦੀਪ ਸਿੰਘ ਦੁੱਧ ਸਾਂਭੀ ਨਹੀਂ ਬੈਠ ਕੇ ਨੇ ਸਤਾਰਾਂ ਅਠਾਰਾਂ ਵੀਹ ਕਿਲੋ ਦੁੱਧ ਦੇ ਦੂਗੀ ਆਰਾਮ ਨਾਲ।
ਬਸ ਠੀਕ ਆ ਫਿਰ,
ਹੂੰ
ਆ ਜਾਓ ਕਰਾਂ ਜੀ। ਚੋ ਆਜੂ ਬਿਲਕੁਲ ਵਧੀਆ ਜੀ ਸਾਰੀਆਂ।
ਬਿਲਕੁਲ ਓਕੇ ਸੰਦੀਪ ਸਿੰਘ।
ਇਹਦਾ ਮੁੱਲ ਜੀ ਫਿਰ?
ਇਹਦੀ ਪੈਂਹਠ ਹਜ਼ਾਰ ਹਜ਼ਾਰ ਛੋਟ ਕਰਦਾ ਸੰਦੀਪ ਸਿੰਘ, ਚੌਂਹਠ ਹਜ਼ਾਰ ਦੀ ਮਿਲਦੀ ਨਹੀਂ ਬੈਠ ਇਹਦੀ।
ਚਲੋ ਚੌਂਹਠ ਹਜ਼ਾਰ ਦੀ। ਬਿਲਕੁਲ, ਬਸ ਆਹੀ ਹੈ ਜੀ।
ਇਹੋ ਹੀ ਸੰਦੀਪ ਸਿੰਘ ਆਪਣੇ ਬੈੜਾ
ਤਾਂ ਲੋ ਜੀ, ਆਹੀ ਦਸ ਗਿਆਰਾਂ ਲਗਭਗ ਬੜਾ ਸੇਲ ਆ ਬਾਈ ਕੋਲ। ਤੇ ਬਾਕੀ ਮੇਰਾ ਵੀ ਵਾਰ ਵਾਰ ਇਹੀ ਬੇਨਤੀ ਕਰਦੇ ਨੇ, ਇੱਥੇ ਆ ਕੇ ਤਾਂ ਚੈੱਕ ਕਰੋ ਹਨਾ ਜੀ।
ਆਪਣੀ ਤਸੱਲੀ ਕਰਕੇ ਖੜੋ।
ਚਲੋ
ਬਾਕੀ ਸੰਦੀਪ ਸਿੰਘ ਨੰਬਰ ਆਪਣਾ ਸਤਾਨਵੇਂ ਸੱਤ ਛਿਆਨਵੇਂ ਬਾਰਾਂ ਚਾਰ ਬਾਈ, ਪਿੰਡ ਵੀਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਸਾਨੂੰ ਫਤਿਹਗੜ੍ਹ ਚੂੜੀਆਂ ਪੈਂਦਾ। ਸਤਿ ਸ਼੍ਰੀ ਅਕਾਲ।
ਅਸੀਂ।